ਉੱਥੇ ਆ ਜਾ, ਉੱਧਰ ਆ ਜਾ, ਇੱਧਰ ਫਿਰ ਮੱਥਾ ਟੇਕਣ ਵਾਲੇ ਆਉਣਗੇ, ਇੱਧਰਲੇ ਪਾਸੇ ਆ ਜਾ।
ਪਿੱਛੇ ਹੋ ਜਾ।
ਠੀਕ ਹੈ।
ਨਾਨਕ ਦੇ ਕਰ ਹੱਥ। ਜੋ ਜਾਣੈ ਸਦਾ ਤੁਮ ਹੋਏ, ਆਪ ਲਾਏ ਲੈ ਪ੍ਰੰਥ ਹੋਏ। ਤੁਧ ਭੰਤ ਕੁਲਵੰਤ ਭਗਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗ ਤਰਾਇਆ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗ। ਧੰਨ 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 ਜਨ ਆਇਆ, ਜਿਸ ਪ੍ਰਸਾਦ।
ਪਿੱਛੇ ਹੋ ਜਾ।
ਜਨ ਆਵੈ ਲਾਜੈ ਦੁਆਰੋ, ਜੈ ਸੰਤ ਨਾਚੈ ਨਾਮ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਜਨ ਕਉ ਕਰ ਨਮਸਕਾਰ। ਧੰਨ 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 ਆਇਆ ਕਰਪਾਲ ਸਭ ਜਗਤ ਕਰਾਇਆ। ਧੰਨ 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 ਆਇਆ ਪ੍ਰਸਾਦ ਸਭ ਜਗਤ ਕਰਾਇਆ। ਧੰਨ ਧੰਨ ਤੂੰ ਐ ਨਾਹੀ, ਜਨ ਪਰ ਉਪਕਾਰੀ ਆਏ। ਦਾਨ ਦੇ ਭਗਤੀ ਹਰ ਲੈਣ ਲਗਾਏ। ਆਉਂਦੇ ਨੇ ਪਰ ਉਪਕਾਰ ਲਈ, ਆਉਂਦੇ ਨੇ ਪਰ ਉਪਕਾਰ ਲਈ, ਆਉਂਦੇ ਨੇ ਪਰ ਉਪਕਾਰ ਲਈ, ਆਉਂਦੇ ਨੇ ਪਰ ਉਪਕਾਰ ਲਈ। ਪਰ ਉਪਕਾਰ ਸਾਧੂ ਸੰਤ ਮਨ ਵਿੱਚ ਨਾਹੀ, ਆਉਂਦੇ ਨੇ ਪਰ ਉਪਕਾਰ ਲਈ, ਆਉਂਦੇ ਨੇ ਪਰ ਉਪਕਾਰ ਲਈ। ਸਾਧੂ ਜਨ ਮਨ ਆਉਂਦੇ ਨੇ ਪਰ ਉਪਕਾਰ ਲਈ, ਆਉਂਦੇ ਨੇ ਪਰ ਉਪਕਾਰ ਲਈ। ਹਰ ਕੇ ਸੇਵਕ ਜੋ ਹਰ ਭਾਏ, ਤਿਨ ਕੀ ਸਦਾ ਨਿਰਾਲੀ। ਆਵਨ ਜਾਵਨ ਕਬ ਪਰਤੇ ਪਾਪ ਕਰਮ ਗਾਈਏ।
ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਵਾਜੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ, ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕੀ ਫਤਿਹ। ਆਪਣੇ ਬਹੁਤ ਵੱਡੇ ਭਾਗ ਜੁਗੋ ਜੁਗ ਅਟਲ ਸਾਹਿਬੇ ਕਮਾਲ, ਰਾਜਾਨ ਰਾਜ ਭਾਣਾ ਭਾਣ, ਦੇਵਾਨ ਦੇਵ ਹੁਕਮਾਂ ਮਹਾਨ ਦੇ ਮਾਲਕ ਸਮਰੱਥ ਗੁਰੂ ਜਗਤ ਗੁਰੂ ਪ੍ਰਤੱਖ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ ਵਿੱਚ ਬੈਠ ਕੇ ਗੁਰਬਾਣੀ ਦੇ ਕੀਰਤਨ ਦਾ ਆਨੰਦ ਮਾਣ ਰਹੇ ਹਾਂ। ਪਹਿਲਾਂ ਮੇਰੇ ਤੋਂ ਬਾਬਾ ਜੀ ਰਣਜੀਤ ਸਿੰਘ ਜੀ ਤੇ ਉਹਨਾਂ ਨੇ ਗੁਰਮਤਿ ਦੀਆਂ ਵਿਚਾਰਾਂ ਕੀਤੀਆਂ, ਗੁਰੂ ਨਾਲ ਜੋੜਿਆ। ਸਿੱਖ ਦਾ ਧਰਮ ਹੈ ਆਪ ਜਪੈ ਅਵਰੈ ਨਾਮ ਜਪਾਵੈ। ਆਪ ਜਪਣਾ ਤੇ ਦੂਸਰਿਆਂ ਨੂੰ ਜਪਾਉਣਾ, ਆਪ ਜੁੜਨਾ ਤੇ ਦੂਸਰਿਆਂ ਨੂੰ ਜੋੜਨਾ, ਇਹੋ ਹੀ ਮਹਾਂਪੁਰਸ਼ਾਂ ਦਾ ਕਰਮ ਹੈ। ਆਪ ਜਪੈ ਅਵਰੈ ਨਾਮ ਜਪਾਵੈ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਉਹ ਜੋੜਦੇ ਸੀ ਮਹਾਰਾਜ ਜੀ, ਲੱਖਾਂ ਨੂੰ ਜੋੜਿਆ ਸਾਧ ਸੰਗਤ, ਗਿਣਤੀ ਕੋਈ ਨਹੀਂ। ਗੁਰਮੁਖ ਕੋਟ ਧਾਰਦਾ ਭਾਈ ਜੇ ਲਾਵੈ ਏਕ ਕੋਟ ਅਪਰਾਧੀ ਸੰਤ ਸੰਗ ਉਧਰੈ, ਜਮ ਤਾਂ ਕੈ ਨੇੜ ਨ ਆਵੈ। ਜਨਮ ਜਨਮ ਕਾ ਵਿਛੜਿਆ ਹੋਵੈ, ਤਿਨ ਹਰ ਸੰਗ ਆਣ ਮਿਲਾਵੈ। ਜਨਮ ਮਰਨ ਦੋਹੂੰ ਨਾਹੀ, ਜਨ ਪਰ ਉਪਕਾਰੀ ਆਏ। ਭਾਈ ਗੁਰਦਾਸ ਦੇ ਬਚਨ ਹੈ ਜੀ, ਜੰਮਣ ਮਰਣੋਂ ਬਾਹਰੇ ਪਰਉਪਕਾਰੀ ਜਗ ਵਿੱਚ ਆਏ। ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਪਰਉਪਕਾਰ ਕੀ ਕਰਦੇ ਨੇ ਜੀ? ਜੀ ਦਾਨ ਤੇ ਭਗਤੀ ਲਾਇਨ ਸਾਨੂੰ ਜੀਵਨ ਦਾਨ ਦਿੰਦੇ ਹਨ ਔਰ ਹਰ ਥਾਂ ਲੈਣ ਮਿਲਾਏ, ਪਰਮੇਸ਼ਰ ਨਾਲ ਮਿਲਾ ਦਿੰਦੇ ਨੇ। ਜੋੜਨਹਾਰਾ ਸੰਤ ਨਾਨਕ ਫਾਦਰ ਫਜ਼ਲ। ਟੁੱਟੀਆਂ ਹੋਈਆਂ ਰੂਹਾਂ ਨੂੰ ਰੱਬ ਨਾਲ ਜੋੜਨਾ ਇਹ ਮਹਾਂਪੁਰਸ਼ਾਂ ਦਾ ਪਰਮ ਧਰਮ ਹੈ। ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ।
ਟੁੱਟੀ ਕਦੋਂ ਦੀ ਰੂਹ, ਇਹਦੀ ਸੁਰਤ ਕਦੋਂ ਟੁੱਟ ਗਈ? ਜਾਂ ਤਿਸ ਭਾਣਾ ਤਾਂ ਜੰਮਿਆ। ਜਦੋਂ ਇਹਦਾ ਜਨਮ ਹੋਇਆ ਨਾ ਜੀ ਤਾਂ। ਹਾਲਾਂਕਿ ਜਦੋਂ ਪੁੱਠਾ ਲਮਕਦਾ ਸੀ, ਰਚੰਤ ਜੀ ਰਚਨਾ ਮਾਤ ਗਰਭ ਥਾਪਨੰ ਥਾ ਥਾ ਸਿਮਰੰਤ ਨਾਨਕ ਮਹਾ ਅਗਮ ਮਾ ਬਿਨਾਸਨੰ। ਮੁਖ ਤਲੇ ਪੈਰ ਉਪਰੇ ਸੰਦੋ ਹਥੜੇ ਥਾਏ, ਨਾਨਕ ਸੋ ਧਣੀ ਕਿਉ ਵਿਸਾਰਿਓ ਉਧਰੈ ਚਿੱਤੈ ਲਾਏ। ਉੜ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ ਖਸਮ ਸੇਤੀ ਅਰਦਾਸ। ਪੁੱਠਾ ਲਮਕਦਾ ਮਾਨੋ ਤਪ ਕਰਦਾ ਸੀ, ਹੁਣ ਤਾਂ ਜੁੜੀ ਹੋਈ ਸੀ ਸੁਰਤ, ਤਦੇ ਇਹਨੂੰ ਮਹਾ ਅਗਮ ਦਾ ਕੋਈ ਅਸਰ ਨਹੀਂ ਹੋਇਆ। ਉਹ ਅਗਮ ਜਿਹੜੀ ਮਾਤਾ ਦੇ ਉਦਰ ਵਿੱਚ ਖਾਧੇ ਹੋਏ ਰੋੜਾਂ ਨੂੰ ਹਜ਼ਮ ਕਰ ਲੈਂਦੀ ਹੈ, ਪਰ ਇਹ ਫੁੱਲ ਵਰਗੇ ਨੂੰ ਕੋਈ ਆਂਚ ਨਹੀਂ ਲੱਗੀ। ਕਿਉਂ ਨਹੀਂ ਲੱਗੀ? ਇਹਨੇ ਸਿਮਰਨ ਕੀਤਾ, ਮਾਤ ਗਰਭ ਮੈਂ ਆਪਨ ਸਿਮਰਨ ਦੇ ਤੈ ਤੋਂ ਰਾਖਣ ਹਾਰੇ, ਤਾਂ ਤੂੰ ਬਚ ਗਿਆ। ਜਦੋਂ ਰਚੰਤ ਜੀ ਰਚਨਾ ਮਾਤ ਗਰਭ ਥਾਪਨਾ ਸਾਥ ਸਾਥ ਸਿਮਰੰਤ, ਸਾਥ ਸਾਥ ਸਿਮਰਨ ਕਰਦਾ ਸੀ। ਇਹ ਮਹਾਰਾਜ ਦੇ ਬਚਨ ਹਨ ਗੁਰਬਾਣੀ ਦੇ।
ਇਹ ਆਪਣੀ ਕਹਾਣੀ ਹੈ ਪਿਆਰਿਓ ਸਭ ਦੀ, ਸਾਰਿਆਂ ਨੇ ਸਿਮਰਨ ਕੀਤਾ ਉੱਥੇ। ਮਹਾਅਗਨ ਨਾਮ ਨਾਥ ਨੂੰ ਮਹਾਅਗਨ ਦਾ ਕੋਈ ਅਸਰ ਨਹੀਂ ਹੋਇਆ ਇਹਦੇ ਤੇ। ਮੁਖ ਤਲੇ ਪੈਰ ਉਪਰੇ ਵਸੰਦੋ ਭਗਤ ਥਾਏ, ਨਾਨਕ ਸੋ ਧਣੀ ਕਿਉ ਵਿਸਾਰਿਓ ਉਦਰੈ ਚਿੱਤੈ ਲਾਇ। ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੈ। ਮਹਾਰਾਜ ਇਸ ਤਰ੍ਹਾਂ ਸਮਝਾਇਆ ਕਰਦੇ, ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੈ ਸੋ ਕਿਉ ਮਨੋ ਵਿਸਾਰੀਐ। ਜਿਹਨੇ ਮਾਤਾ ਦੇ ਉਦਰ ਵਿੱਚ ਤੇਰੀ ਪ੍ਰਤਪਾਲਨਾ ਕੀਤੀ, ਰੋਗਨ ਤੇ ਅਰ ਸੋਗਨ ਤੇ ਜਾਂ ਜੋਗਨ ਤੇ ਉਹ ਭਾਂਤ ਬਚਾਵੈ। ਸ਼ਤਰੂ ਨੇਕ ਚਲਾਵਤ ਘਾਵ ਤਉ ਤਨ ਏਕ ਨ ਲਾਗਨ ਪਾਵੈ। ਰਾਖ ਕੈ ਆਪਣੋ ਕਰ ਦੈ ਕਰ ਪਾਪ ਸਮੂਹ ਨਾ ਭੇਖਣ ਪਾਵੈ। ਔਰ ਕੀ ਬਾਤ ਕਹਾਂ ਕੈ ਸੋ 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 ਪੇਟ ਹੀ ਕੇ ਪਟ ਲੀਕ ਬਚਾਵੈ। ਉਦੋਂ ਮਾਤਾ ਦੇ ਉਦਰ ਵਿੱਚ ਜਦੋਂ ਗੰਦਗੀ ਦਾ ਸਰਾਣਾ ਲੱਗਿਆ ਸੀ, ਮਾਤਾ ਦਾ ਖਾਧਾ ਪੀਤਾ ਉੱਪਰ ਦੀ ਲੰਘਦਾ ਸੀ, ਉਦੋਂ ਜ਼ਰੂਰ ਇਹ ਅਰਦਾਸਾਂ ਕੀਤੀਆਂ। ਮਹਾਰਾਜ ਧਾਰਨਾ ਪੜ੍ਹਦੇ ਹੁੰਦੇ ਆ। ਜੀ ਮੈਂ ਨਾਮ ਜਪੂੰਗਾ ਦਾਤਾ ਤੇਰਾ, ਐਥੋਂ ਮੈਨੂੰ ਕੱਢ ਲੈ ਗੁਰਾ। ਜੀ ਮੈਂ ਨਾਮ ਜਪੂੰਗਾ ਤੇਰਾ, ਐਥੋਂ ਮੈਨੂੰ ਕੱਢ ਲੈ ਗੁਰਾ। ਜੀ ਮੈਂ ਵਾਹਿਗੁਰੂ ਐਥੋਂ ਮੈਨੂੰ ਕੱਢ ਲੈ ਗੁਰਾ। ਵਾਹਿਗੁਰੂ ਐਥੋਂ ਮੈਨੂੰ ਕੱਢ ਲੈ ਗੁਰਾ। ਵਾਹਿਗੁਰੂ ਨਾਮ ਜਪੂੰਗਾ ਤੇਰਾ ਤੇਰਾ, ਐਥੋਂ ਮੈਨੂੰ ਕੱਢ ਲੈ ਗੁਰਾ। ਜੀ ਮੈਂ ਨਾਮ ਜਪੂੰਗਾ ਤੇਰਾ, ਅਰਦਾਸਾਂ ਕੀਤੀਆਂ ਨੇ ਆਪਾਂ ਨੇ ਸਭ ਨੇ, ਉਠ ਤਪ ਅੰਤਰ ਕਰੇ। ਵਣਜਾਰਿਆ ਮਿੱਤਰਾ ਖਸਮ ਸੇਤੀ ਅਰਦਾਸ। ਅਰਦਾਸ ਇਹੋ ਸੀ ਵੀ ਮਹਾਰਾਜ ਜੀ, ਮੈਨੂੰ ਇਹ ਕੁੰਭੀ ਨਰਕ ਵਿੱਚੋਂ ਕੱਢ, ਮੈਂ ਮਾਤ ਲੋਕ ਵਿੱਚ ਜਾ ਕੇ ਸਾਰੀ ਜ਼ਿੰਦਗੀ ਤੈਨੂੰ ਯਾਦ ਕਰਾਂਗਾ, ਤੇਰਾ ਸਿਮਰਨ ਕਰਾਂਗਾ। ਪਰ ਮਹਾਰਾਜ ਸਮਝਾਇਆ ਕਰਦੇ ਵੀ ਇਹਨੇ ਤਾਂ ਬੇਨਤੀ ਕੀਤੀ ਤੇ ਅਰਦਾਸ ਸੁਣੀ ਵੀ ਗਈ ਇਹਦੀ, ਪਰ ਪਰਮੇਸ਼ਰ ਨੇ ਇਹਦੇ ਨਾਲ ਫਿਰ ਤਿੰਨ ਵਚਨ ਕੀਤੇ ਨੇ ਹਰ ਇੱਕ ਦੇ ਨਾਲ। ਪਹਿਲਾ ਵਚਨ ਵੀ ਹੁਣ ਤੂੰ ਦੁੱਖ ਵਿੱਚ ਜ਼ਰੂਰ ਮੈਨੂੰ ਯਾਦ ਕਰਦਾ ਹੈ, ਦੁੱਖ ਲਾਗਾ ਤਾਂ ਰਾਮ ਪੁਕਾਰਾ ਹੈ। ਜਦੋਂ ਇਹ ਦੁੱਖ ਦੀ ਘੜੀ ਲੰਘ ਗਈ, ਤੈਨੂੰ ਸਭ ਕੁਝ ਵਾਅਦੇ ਭੁੱਲ ਜਾਣੇ ਨੇ। ਫੇਰ ਵੀ ਪਹਿਲਾ ਵਚਨ ਤੋਂ ਸੋਏ ਧਰਮ ਅਨੁਸਾਰ ਗੁਰੂ ਵਾਲਾ ਬਣ ਜੂ। ਸੋਏ ਧਰਮ ਦਾ ਮਤਲਬ ਹੁੰਦਾ ਵੀ ਜਿਹੜੇ ਘਰ ਵਿੱਚ ਤੂੰ ਹਿੰਦੂਆਂ ਦੇ ਘਰ ਵਿੱਚ ਪੈਦਾ ਹੋਇਆ, ਉਹਦੇ ਅਨੁਸਾਰ, ਉਹਨਾਂ ਦੀ ਮਰਿਆਦਾ ਅਨੁਸਾਰ ਤੂੰ ਗੁਰੂ ਵਾਲਾ ਬਣ। ਜੇ ਮੁਸਲਮਾਨਾਂ ਦੇ ਘਰ ਜਨਮ ਹੋਇਆ, ਫਿਰ ਮੁਰਸ਼ਿਦ ਮੁਰੀਦ ਬਣਨਾ ਪਊਗਾ। ਤੇ ਜੇ ਭਾਈ ਗੁਰਸਿੱਖਾਂ ਦੇ ਘਰ ਜਨਮ ਹੈ, ਫਿਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਦੇ ਚਰਨੀ ਲੱਗ ਜੀ। ਇਹ ਪਹਿਲਾ ਬਚਨ ਸੀ ਜੋ ਮਹਾਰਾਜ ਦੱਸਦੇ ਹੁੰਦੇ ਆ। ਨਾਮ ਜਪੀ ਵੰਡ ਛਕੀ ਪਿਆਰੇ ਖਾਲਸਾ, ਮੰਗੀ ਸਰਬੱਤ ਦਾ ਭਲਾ। ਨਾਮ ਜਪੀ ਵੰਡ ਛਕੀ ਪਿਆਰੇ ਖਾਲਸਾ, ਮੰਗੀ ਸਰਬੱਤ ਦਾ ਭਲਾ। ਨਾਮ ਜਪੀ ਮੰਗੀ ਸਰਬੱਤ।
ਨਾਮ ਜਪਣਾ, ਵੰਡ ਛਕਣਾ, ਧਰਮ ਦੀ ਕਿਰਤ ਕਰਨਾ। ਵੀ ਨਾਮ ਜਪੀ, ਸਭ ਦਾ ਭਲਾ ਮੰਗੀ, ਗੁਰੂ ਵਾਲਾ ਬਣ ਜੀ, ਜਦੋਂ ਤੈਨੂੰ ਸੋਝੀ ਆ ਗਈ। ਜੇ ਪਹਿਲਾਂ ਤਾਂ ਮੂਲ ਅਵਸਥਾ ਹੀ ਹੁੰਦੀ ਹੈ ਨਾ ਸਾਧ ਸੰਗਤ, ਕਿਸ਼ੋਰ ਅਵਸਥਾ, ਫਿਰ ਉਦੋਂ ਥੋੜ੍ਹੀ ਸੋਝੀ ਆਉਂਦੀ ਹੈ ਸੰਸਾਰ ਦੀ, ਤੇ ਭਾਗਾਂ ਵਾਲਿਆਂ ਨੂੰ ਗੁਰੂ ਦੀ ਸੋਝੀ ਵੀ ਆ ਜਾਂਦੀ। ਬਾਰਾਂ ਬਾਰਾਂ ਸਾਲ ਦੇ ਬੱਚੇ ਕਹਿੰਦੇ ਹਨ, ਮੰਮਾ ਮੈਂ ਅੰਮ੍ਰਿਤ ਛਕਣਾ ਹੈ। ਉਹ ਪੁੱਛਦੀਆਂ ਨੇ ਮਾਤਾਵਾਂ ਜੀ, ਅੰਮ੍ਰਿਤ ਤੈਨੂੰ ਛਕਾ ਦਈਏ, ਅਜੇ ਤਾਂ ਛੋਟਾ ਹੈ। ਨਹੀਂ ਬਈ, ਦੇਖਣ ਨੂੰ ਛੋਟਾ ਹੈ, ਉਹਦਾ ਕੋਈ ਪਿਛਲਾ ਸੰਸਕਾਰ ਹੈ, ਉਹਨੂੰ ਪਰੇ ਰਿਹਾ ਭਾਈ, ਉਹਨੂੰ ਪਰੇ ਰਿਹਾ ਹੈ, ਤੇ ਉਹਨੂੰ ਛਕਾ ਦਿਓ ਅੰਮ੍ਰਿਤ। ਪੂਰਬ ਕਰਮ ਅੰਕੁਰ ਜਾਂ ਪ੍ਰਗਟੇ, ਭੇਟਿਓ ਗੁਰ ਸਰਸਵੈ ਰਾਗੀ। ਆਪਾਂ ਨੂੰ ਪਰੇ ਹੀ ਹੈ ਨਾ, ਕੋਈ ਕਰਮ ਨਹੀਂ ਪਰੇ ਆਪਾਂ ਨੂੰ। ਗੁਰੂ ਦੇ ਚਰਨਾਂ ਵਿੱਚ ਬੈਠੇ ਹਾਂ, ਪੂਰੇ ਗੁਰੂ ਦੇ ਚਰਨਾਂ ਵਿੱਚ, ਕਿੱਡੀ ਮਾਣ ਵਾਲੀ ਗੱਲ ਹੈ। ਮਹਾਰਾਜ ਦਾ ਵਚਨ ਹੈ ਨਾ, ਬਿਨ ਗੁਰ ਪੂਰੇ ਨਹੀਂ ਉਧਾਰ, ਬਾਬਾ ਨਾਨਕ ਆਖੈ ਇਹ ਵਿਚਾਰ। ਪੂਰੇ ਗੁਰੂ ਪੂਰਨ ਪੁਰਖਾਂ ਦੀ ਸੰਗਤ ਕਰਮਾਂ ਬਿਨਾਂ ਮਿਲਦੀ ਨਹੀਂ ਸਾਧ ਸੰਗਤ। ਕੋਈ ਪੁਰਖਾ ਕਰਮ ਦੀ ਤੇਰਾ, ਸਭ ਹੋ ਗਿਆ ਸਾਧੂਆਂ ਦਾ। ਕੋਈ ਪੁਰਖ ਕਰਮ ਦੀ ਤੇਰਾ, ਸਭ ਹੋ ਗਿਆ ਸਾਧੂਆਂ ਦਾ।